ਗਿੱਲ ਸਾਹਿਬ, ਆਮ ਆਦਮੀ ਪਾਰਟੀ ਛੱਡ ਕੇ ਭਾਜਪਾ 'ਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋਗੇ?
ਆਮ ਪਾਰਟੀ ਦੇ ਵਿੱਚ ਮੈਨੂੰ ਕੁਛ ਉਹਨਾਂ ਦੀਆਂ ਨੀਤੀਆਂ ਠੀਕ ਨਹੀਂ ਸੀ ਲੱਗੀਆਂ, ਇਸ ਕਰਕੇ ਕਾਫੀ ਮੈਂ 1.5-2 ਸਾਲ ਤੋਂ ਆਮ ਪਾਰਟੀ ਛੱਡਤੀ ਸੀ, ਪਰ ਮੈਨੂੰ ਆਮ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਸੀ ਇਹ ਠੀਕ ਨਹੀਂ ਸੀ। ਇਹ ਝੂਠ ਮਾਰਦੇ, ਹਰ ਇੱਕ ਬੰਦੇ ਝੂਠ, ਅੱਜ ਤੱਕ ਵੇਖੋ ਝੂਠ ਹੀ ਤੇ ਝੂਠ ਮਾਰਦੇ ਰਹੇ ਆ। ਬੀਬੀਆਂ ਨੂੰ ਗੁੰਮਰਾਹ ਕੀਤਾ। ਸੈਂਟਰ ਪੈਸੇ ਬਾਲਿਆਂ ਦੇ ਦੇ ਰਹੀ ਆ, ਇਹ ਗਾਂਹ ਪੈਸੇ ਬਾਲਿਆਂ ਦਾ ਕੋਈ ਪੈਸਾ ਨਹੀਂ ਦੇਣ ਦੇ। ਹਰ ਇੱਕ ਬੰਨੇ ਇਹਨਾਂ ਸੈਂਟਰ ਤੋਂ ਪੈਸੇ ਲਿਆ ਕੇ ਇਹ ਪਤਾ ਨਹੀਂ ਕਿੱਥੇ ਵਰਤਣ ਦੇ, ਦੂਜੀਆਂ ਸਟੇਟਾਂ 'ਚ ਵਰਤਣ ਦੇ ਆ, ਸਾਡੇ ਪੰਜਾਬ ਨੂੰ ਕਰਜ਼ਾਈ ਕਰਨ ਦੇ।
ਲੋਕ ਤਾਂ ਜਿਹੜੀਆਂ ਰਵਾਇਤੀ ਜਿਹੜੀਆਂ ਮੌਜੂਦਾ ਪਾਰਟੀ ਹੁੰਦੀਆਂ ਵਾ, ਲੋਕ ਛੱਡ ਕੇ ਤੇ ਉਹ 'ਚ ਆਉਂਦੇ ਆ, ਪਰ ਤੁਸੀਂ ਜਿਹੜੀਆਂ ਆਮ ਆਦਮੀ ਪਾਰਟੀ ਛੱਡ ਕੇ, ਜਿਹੜੀ ਕਿ ਜਿਹਦੇ 92 ਸੀਟਾਂ ਜਿਹਦੀ ਵਿਧਾਨ ਸਭਾ ਜਿਹੜੀ ਬਣੀ ਪਈ ਆ, ਉਹ ਛੱਡ ਕੇ ਤੁਸੀਂ ਆਏ ਹੋ।
ਦੇਖੋ ਜੀ,
ਲੋਕ ਸਭਾ ਚੋਣਾਂ ਨੂੰ ਵੇਖ ਕੇ ਆਏ ਹੋ ਕਿ ਜਾਂ ਵੈਸੇ ਹੀ
ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹੀ ਆ ਵੀ ਲੋਕ ਸਭਾ ਚੋਣਾਂ ਨੂੰ ਵੇਖ ਕੇ ਨਹੀਂ ਮੈਂ ਆਇਆ। ਮੈਨੂੰ ਇਹ ਪਾਰਟੀ ਦੇ ਜਿਹੜੇ ਇਹਨਾਂ ਝੂਠ ਮਾਰੇ ਨਾ, ਦੁਨੀਆ ਨਾਲ ਵਾਅਦੇ ਕੀਤੇ, ਉਹ ਵਾਅਦਾ ਨਹੀਂ ਪੂਰਾ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ ਗਿਆ।
ਇਸ ਪਾਰਟੀ ਦੀ ਕਿਸਾਨਾਂ ਵੱਲੋਂ ਬੜੀ ਵਿਰੋਧਤਾ ਕੀਤੀ ਜਾ ਰਹੀ, ਕਿਉਂਕਿ ਇਹਨਾਂ ਨੇ ਐਮਐਸਪੀ ਜਿਹੜੀ ਪਿਛਲੇ ਸਮੇਂ ਤੋਂ ਲਮਕੀ ਪਈ ਆ, ਜਿਹੜੇ ਉਹ ਮਸਲੇ ਹੱਲ ਨਹੀਂ ਕੀਤੇ ਗਏ, ਕਿਵੇਂ ਦੇਖਦੇ ਹੋ?
ਦੇਖੋ ਜੀ, ਪ੍ਰਧਾਨ ਮੰਤਰੀ ਕਿਸਾਨਾਂ ਦੇ ਮਸਲੇ ਹੱਲ ਕਰਨਗੇ, ਹਰ ਹਾਲਤ 'ਚ ਹੱਲ ਕਰਨਗੇ। ਪ੍ਰਧਾਨ ਮੰਤਰੀ ਜੀ ਸਾਰੇ ਦੇਸ਼ ਦੀ ਜ਼ਿੰਮੇਵਾਰੀ ਉਹਨਾਂ ਦੀ, ਉਹਨਾਂ ਮਸਲੇ ਕਿਸਾਨਾਂ ਦੇ, ਗਰੀਬਾਂ ਦੇ ਵੀ ਹੱਲ ਕਰਨਗੇ, ਮਜ਼ਦੂਰਾਂ ਦੇ ਵੀ ਹੱਲ ਕਰਨਗੇ, ਇਹਨਾਂ ਦੇ ਵੀ ਹੱਲ ਕਰਨਗੇ।
ਅੱਜ ਤੁਹਾਨੂੰ ਵਪਾਰ ਸੈੱਲ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਭਾਜਪਾ ਵੱਲੋਂ, ਇਸ ਬਾਰੇ ਕਿਹੋ ਜਿਹੀ ਰਣਨੀਤੀ ਅੱਗੇ ਰਹੂਗੀ?
ਵੇਖੋ ਜੀ, ਮੈਂ ਤੇ ਆਪ ਦਿਲੋਂ ਹੋ ਕੇ ਭਾਰਤੀ ਜਨਤਾ ਪਾਰਟੀ ਦੀ ਸੇਵਾ ਕਰਾਂਗਾ, ਪਰ ਕਿਸੇ ਵੀ ਵਰਕਰ ਨਾਲ ਜਾਂ ਕਿਸੇ ਵੀ ਆਪਣੇ ਭਾਰਤੀ ਜਨਤਾ ਪਾਰਟੀ ਕੋਈ ਵੀ ਸਾਡੇ ਇੱਥੇ ਆ, ਕਿਸੇ ਨਾਲ ਧੋਖਾ ਨਹੀਂ ਕਰਾਂਗਾ, ਨਾ ਧੋਖਾ ਹੋਣ ਦੇਵਾਂਗਾ।
ਹਮੇਸ਼ਾ ਹੀ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ ਹੈ। ਅੱਜ ਜ਼ਿਲ੍ਹਾ ਤਰਨਤਾਰਨ ਦੇ ਬਹੁਤ ਹੀ ਸਮਾਜ ਸੇਵੀ ਉੱਘੇ ਸਰਦਾਰ ਮੇਜਰ ਸਿੰਘ ਜੀ, ਜਿਹੜੇ ਆਪਣੇ ਸੈਂਕੜੇ ਪਰਿਵਾਰਾਂ ਦੇ ਨਾਲ ਆਮ ਆਦਮੀ ਪਾਰਟੀ ਨੂੰ ਛੱਡ ਕੇ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਨਾਲ ਸੈਂਕੜੇ ਸਾਥੀਆਂ ਦੇ ਨਾਲ ਅੱਜ ਇਹਨਾਂ ਨੇ ਸ਼ਮੂਲੀਅਤ ਕੀਤੀ।
ਕਿਸਾਨਾਂ ਦੀਆਂ ਮੰਗਾਂ ਲਗਾਤਾਰ ਹੀ ਪੈਂਡਿੰਗ ਪਈਆਂ ਵਾ, ਐਮਐਸਪੀ ਦੀ ਗਰੰਟੀ ਨੂੰ ਲੈ ਕੇ ਜਿਹੜੇ ਕਿਸਾਨ ਅੱਜ ਵੀ ਹਰਿਆਣੇ ਬਾਰਡਰ ਤੇ ਬੈਠਾ ਵਾ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਆਪ ਜੀ ਦੇ ਧਿਆਨ ਹਿੱਤ ਦਿੰਦਾ ਕਿ ਮੈਂ ਵੀ ਕਿਸਾਨ ਦਾ ਪੁੱਤਰ ਹਾਂ ਜੀ। ਮੈਂ ਲਗਾਤਾਰ ਪੰਜ ਛੇ ਪੀੜ੍ਹੀਆਂ ਤੋਂ ਲਗਾਤਾਰ ਅਸੀਂ ਕਿਸਾਨੀ ਖੇਤਰ ਦੇ ਨਾਲ ਹਾਂ। ਮੈਂ ਸਮੁੱਚੀਆਂ ਕਿਸਾਨ ਜਥੇਬੰਦੀਆਂ ਦਾ ਸਤਿਕਾਰ ਕਰਦਾ। ਜਿਹੜੀਆਂ ਵੀ ਉਹਨਾਂ ਦੀਆਂ ਮੰਗਾਂ ਨੇ, ਮੈਂ ਹਮੇਸ਼ਾ ਹੀ ਉਹਨਾਂ ਨੂੰ ਅਪੀਲ ਕਰਦਾ ਕਿ ਆਪਾਂ ਆਪਣੀ ਭਾਈਚਾਰਕ ਸਾਂਝ ਨੂੰ ਮੁੱਖ ਰੱਖਦਿਆਂ ਹੋਇਆਂ, ਕਿਉਂਕਿ ਹਰੇਕ ਇਨਸਾਨ ਨੂੰ ਆਪਣੀ ਰਾਜਨੀਤਿਕ ਪਾਰਟੀ ਚੁਣਨ ਦਾ ਅਧਿਕਾਰ ਹੈ। ਮੈਂ ਭਾਰਤੀ ਜਨਤਾ ਪਾਰਟੀ ਦਾ ਸਿਪਾਹੀ ਹਾਂ। ਜਿੱਥੇ ਕਿਸਾਨ ਆਗੂਆਂ ਦੀ ਗੱਲ ਹੈ, ਮੈਂ ਉਹਨਾਂ ਦੀਆਂ ਸਮੁੱਚੀਆਂ ਹੀ ਮੰਗਾਂ ਨੂੰ ਲੈ ਕੇ ਹਮੇਸ਼ਾ ਹੀ ਪਿਛਲੇ ਸਮੇਂ ਤੋਂ ਇੱਕ ਹੀ ਗੱਲ ਕਰਦਾ ਕਿ ਆਓ ਰਲ ਮਿਲ ਕੇ ਬੈਠ ਕੇ ਜਿਹੜੀ ਵੀ ਕੋਈ ਮੇਰੇ ਜ਼ਿਲ੍ਹੇ ਦੀ ਮੰਗ ਹੈ, ਚਾਹੇ ਐਮਐਸਪੀ ਦੀ ਮੰਗ ਹੈ, ਕਿ ਆਪਾਂ ਮਿਲ ਬੈਠ ਕੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕੋਲ, ਸ਼੍ਰੀ ਨਰਿੰਦਰ ਮੋਦੀ ਦੇ ਕੋਲ ਜਾ ਕੇ ਬੜਾ ਵਧੀਆ ਤਰੀਕੇ ਦੇ ਨਾਲ, ਸੁਖਾਲੇ ਢੰਗ ਦੇ ਨਾਲ ਉਹਨਾਂ ਦੇ ਨਾਲ ਗੱਲ ਕਰੀਏ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਹਮੇਸ਼ਾ ਹੀ ਪੰਜਾਬ ਦੇ ਪ੍ਰਤੀ ਸੁਹਿਰਦਤਾ ਰੱਖਦੇ ਨੇ। ਮੈਨੂੰ ਆਸ ਹੈ ਕਿ ਜਿਹੜੀਆਂ ਕਿਸਾਨ ਦੀਆਂ ਮੰਗਾਂ ਨੇ, ਉਹ ਪਹਿਲ ਦੇ ਆਧਾਰ ਤੇ ਛੇਤੀ ਤੋਂ ਛੇਤੀ ਹੱਲ ਹੋ ਜਾਣ।
ਪਹਿਲਾਂ ਵੀ ਸਰ ਪਿਛਲੇ ਅੰਦੋਲਨ ਚੱਲਿਆ ਸੀ, ਉਦੋਂ ਵੀ ਸਰ ਕਿਸਾਨਾਂ ਨਾਲ ਗੱਲਬਾਤ ਹੋਈ ਸੀ, ਲੇਕਿਨ ਉਦੋਂ ਵੀ ਕਿਸਾਨਾਂ ਦੀ ਮੰਗਾਂ ਨਹੀਂ ਮੰਨੀਆਂ ਗਈਆਂ। ਉਦੋਂ ਵੀ ਲੋਕਾਂ ਨੂੰ ਉਹਨਾਂ ਨੂੰ ਸਿਰਫ ਇੱਕ ਲਾਰਾ ਲਾ ਕੇ ਤੋਰਤਾ ਗਿਆ।
ਮੈਂ ਕਿਹਾ ਜੀ ਕਿ ਜਿਹੜੀਆਂ ਵੀ ਕਿਸਾਨ ਭਰਾਵਾਂ ਦੀਆਂ, ਮੇਰੇ ਕਿਸਾਨ ਭਰਾਵਾਂ ਦੀਆਂ ਮੰਗਾਂ ਨੇ, ਉਹ ਪਹਿਲ ਦੇ ਆਧਾਰ ਤੇ ਬੜੀ ਜਲਦੀ ਤੋਂ ਜਲਦੀ ਪੂਰੀਆਂ ਹੋਣਗੀਆਂ, ਕਿਉਂਕਿ ਮੈਂ ਖੁਦ ਕਿਸਾਨ ਹਾਂ, ਕਿਸਾਨਾਂ ਦੇ ਦਰਦ ਨੂੰ ਮੈਂ ਸਮਝਦਾ। ਪਹਿਲ ਦੇ ਆਧਾਰ ਤੇ ਜਿਹੜੀਆਂ ਉਹਨਾਂ ਦੀ ਮੰਗਾਂ ਦੀ ਪੂਰਤੀ ਹੋਊਗੀ। ਬਹੁਤ ਬਹੁਤ ਧੰਨਵਾਦ।
ਇੱਕ ਦੇ ਉਹ ਇੱਕ ਬੈਗ ਵਾਲੀ।
ਨਹੀਂ, ਮੇਰੇ ਨਾ ਦੰਦ ਖਰਾਬ ਹੈ, ਮੈਂ ਤਾਂ ਕਰਕੇ ਉੱਥੇ
ਹੌਲੀ ਹੌਲੀ ਬੋਲਿਓ, ਹੌਲੀ ਬੋਲਿਓ, ਹੌਲੀ।
ਉਹ ਮਾਤਾ ਹੀ ਸੀਰੀਅਸ ਵਾ, ਉਹ ਬਾਹਰ ਗੱਡੀ ਖਲੋਤੀ ਉਹ ਤਾਂ ਕਹਿੰਦੇ ਆ।
ਹਾਂਜੀ, ਦੱਸੋ।
ਅੱਜ ਆਮ ਆਦਮੀ ਪਾਰਟੀ ਛੱਡ ਕੇ ਮੇਜਰ ਸਿੰਘ ਗਿੱਲ ਭਾਜਪਾ ਸ਼ਾਮਲ ਹੋਏ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਜੋ ਅੱਜ ਮੇਜਰ ਸਿੰਘ ਜੀ ਨੇ ਆਪਣੇ ਘਰ ਵਿੱਚ ਪਾਰਟੀ ਦੀ ਮੀਟਿੰਗ ਕਰਵਾਈ ਵੱਡੀ, ਆਪ ਪਾਰਟੀ ਵਿੱਚ ਸ਼ਾਮਲ ਹੋਏ। ਇਹ ਮੇਰੇ ਕੋਲ ਕੋਈ 2 ਸਾਲ ਤੋਂ ਪਹਿਲਾਂ ਪਾਰਟੀ 'ਚ ਇਹਨਾਂ ਗੱਲ ਕੀਤੀ ਸੀ, ਕਹਿੰਦੇ ਸੀ, ਭੈਣ ਜੀ, ਮੈਂ ਜਾਖੜ ਸਾਹਿਬ ਨੂੰ ਜਾਂ ਦੂਜੇ ਜਿਹੜੇ ਵੀ ਕੋਈ ਅਸ਼ਵਨੀ ਜੀ ਨੂੰ ਬੁਲਾਉਣਾ ਵਾ। ਮੈਂ ਕਿਹਾ ਸਾਡੀ ਪਾਰਟੀ ਦਾ ਇੱਕ ਸਿਸਟਮ ਇਹ ਆ ਕਿ ਜ਼ਿਲ੍ਹਾ ਪ੍ਰਧਾਨ ਸਭ ਤੋਂ ਪਹਿਲਾਂ ਜ਼ਿਲ੍ਹਾ, ਜ਼ਿਲ੍ਹੇ ਤੋਂ ਬਾਅਦ ਵਿੱਚ ਜਿਸ ਤਰ੍ਹਾਂ ਮਰਜ਼ੀ ਆਪਾਂ ਵੀ ਕੰਮ ਕਰਕੇ ਉਹ ਭਾਵੇਂ ਨੈਸ਼ਨਲ ਦਾ ਪ੍ਰਧਾਨ ਵੀ ਬਣ ਜੇ, ਤੇ ਤੁਸੀਂ ਸੰਗਠਨ ਨਾਲ ਜੁੜੋ, ਪਾਰਟੀ ਦੇ ਵਿੱਚ ਕੰਮ ਕਰੋ। ਇਹ ਇੱਕ ਭਾਰਤੀ ਜਨਤਾ ਪਾਰਟੀ ਭਾਰਤ ਦੀ ਪਾਰਟੀ ਆ। ਇਸ ਪਾਰਟੀ ਦੇ ਵਿੱਚ ਜਿਹੜਾ ਵੀ ਕੋਈ, ਉਹਨਾਂ ਨਹੀਂ ਵੇਖਣਾ ਗਰੀਬ ਆ ਕੋਈ ਅਮੀਰ ਆ, ਜਿਹੜਾ ਕੰਮ ਕਰੂ, ਕੰਮ ਕਰਨ ਵਾਲੇ ਦਾ ਮੁੱਲ ਪੈਂਦਾ। ਤੁਸੀਂ ਮੇਰੇ ਵੱਲ ਵੇਖੋ, ਮੈਂ ਇੱਕ ਮੰਡਲ ਤੋਂ, ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਮੈਨੂੰ ਪਾਰਟੀ ਨੇ ਇੰਨਾ ਇੱਜ਼ਤ ਮਾਣ ਦਿੱਤਾ। ਅੱਜ ਮੈਂ ਨੈਸ਼ਨਲ ਤੱਕ ਆ, ਇੱਕ ਮੰਡਲ ਪ੍ਰਧਾਨ, ਜੋਸ਼ੀ ਜੀ ਦੇ ਨਾਲ ਅਸੀਂ ਕੰਮ ਕੀਤਾ ਜਦੋਂ ਜੋਸ਼ੀ ਜੀ ਸੀਗੇ, ਤੇ ਮੈਂ ਅੱਜ ਨੈਸ਼ਨਲ ਦੀ ਵਾਈਸ ਪ੍ਰਧਾਨ ਆ ਕਿਸਾਨ ਮੋਰਚੇ ਦੀ। ਮੈਨੂੰ ਤਿੰਨ ਸਟੇਟਾਂ ਦੇ ਵਿੱਚ ਕੰਮ ਦਿੱਤਾ ਗਿਆ। ਪਾਰਟੀ ਦਾ ਕੰਮ ਕਰਦੇ ਆ, ਇਸ ਪਾਰਟੀ ਦੇ ਵਿੱਚ ਕੰਮ ਦੀ ਕਦਰ ਆ। ਜੇ ਕੋਈ ਕਿੰਤੂ ਪਰੰਤੂ ਕਰਦਾ ਵਾ, ਸੰਗਠਨ ਤੋਂ ਬਾਹਰ ਹੋ ਕੇ ਚੱਲੂਗਾ, ਤਾਂ ਉਹਦਾ ਦੁੱਕੀ ਮੁੱਲ ਨਹੀਂ ਜੇ ਪੈਣਾ।
ਅੱਜ ਕਿਵੇਂ ਦੇਖਦੇ ਹੋ, ਅੱਜ ਤੁਸੀਂ ਨੈਸ਼ਨਲ ਪਾਰਟੀ ਦੇ ਬੜੇ ਦਿੱਗਜ ਲੀਡਰ ਸੀ, ਅੱਜ ਦੀ ਪਹੁੰਚੇ ਸੀ, ਲੇਕਿਨ ਅੱਜ ਫਿਰ ਥੋੜ੍ਹਾ ਜਿਹਾ ਸਟੇਜ ਤੋਂ ਅਣਗੌਲਿਆ ਜਿਹਾ ਕੀਤਾ ਗਿਆ।
ਉਹ ਇਹਨਾਂ ਨੂੰ ਪਤਾ ਹੋਊਗਾ ਜੀ, ਜਿਹਨਾਂ ਸਟੇਜ ਲਾਈ ਆ। ਇਹਨਾਂ ਦਾ ਮੇਜਰ ਸਿੰਘ ਭਾਜੀ ਤੇ ਵੇਖੋ ਮੇਰੇ ਰਿਸ਼ਤੇਦਾਰ, ਉਹਨਾਂ ਵੱਲੋਂ ਕੋਈ ਨਹੀਂ, ਇਹਨਾਂ ਨੂੰ ਪਤਾ ਹੋਊਗਾ। ਇਹ ਤੇ ਮੇਰੇ ਨਾਲ ਸਾਰੇ ਹੀ ਆ, ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਆਉਣ ਵਾਲੀਆਂ ਜੇ ਲੋਕ ਸਭਾ ਚੋਣਾਂ ਕਿਵੇਂ ਵੇਖਦੇ ਹੋ?
ਇੱਕ ਮਿੰਟ,
ਮੀਂਹ ਪੈਣ
ਤੁਸੀਂ ਭਾਈ ਆਉਣ ਵਾਲੀ ਲੋਕ ਸਭਾ ਚੋਣਾਂ ਕਿਵੇਂ ਵੇਖਦੇ ਹੋ?
ਆਉਣ ਵਾਲੇ ਲੋਕ ਸਭਾ ਦੇ ਵਿੱਚ ਸਾਡੇ ਵੇਖੋ, ਪਹਿਲਾਂ ਤਾਂ ਭਾਵੇਂ ਇਸ ਵੇਲੇ ਸਾਰੇ ਕੈਂਡੀਡੇਟ ਆ, ਉੱਪਰੋਂ ਜਿਹਨੂੰ ਵੀ ਪਾਰਟੀ ਟਿਕਟ ਦਊਗੀ, ਸਾਰੇ ਵੇਖੋ ਇਹ ਟਿਕਟਾਂ ਜਿੱਤ ਕੇ ਅੱਜ 13 ਦੀਆਂ 13 ਸੀਟਾਂ, ਜੇ ਅਸੀਂ ਇਕੱਲੇ ਲੜਦੇ ਹਾਂ, ਜੇ ਗੱਠਜੋੜ ਹੁੰਦਾ ਉਹ ਅਲੱਗ ਗੱਲ ਆ, ਅਸੀਂ 13 ਦੀਆਂ 13 ਸੀਟਾਂ ਜਿੱਤ ਕੇ ਮੋਦੀ ਜੀ ਦੀ ਝੋਲੀ ਵਿੱਚ ਪਾਵਾਂਗੇ। ਆਉਣ ਵਾਲੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੂਗੀ।
ਅਕਾਲੀ ਦਲ ਨਾਲ ਕੋਈ ਗੱਠਜੋੜ ਦੀ ਗੱਲਬਾਤ?
ਜੀ, ਇਹ ਮੇਰੇ ਕਹਿਣ ਤੋਂ ਬਾਹਰ ਆ, ਇਹ ਉੱਪਰਲੀ ਹੈ, ਇਸ ਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦੀ, ਇਹ ਉੱਪਰ ਨੂੰ ਪਤਾ ਸੀ।
ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਗੱਲ ਕੀਤੀ ਜੇ, ਕੀ ਭਾਜਪਾ ਦਾ ਉਮੀਦਵਾਰ ਹੀ ਖਿਲਾਰਿਆ ਜਾਊਗਾ ਕਿ ਜਾਂ ਅਕਾਲੀ ਦਲ ਨੂੰ ਮਤਲਬ ਕੋਈ ਕੀਤਾ ਜਾਊਗਾ?
ਜੀ, ਇਹ ਤਾਂ ਜੀ ਕੁਝ ਵੀ ਨਹੀਂ ਪਤਾ। ਜੇ ਅਸੀਂ ਅਲੱਗ ਲੜਦੇ ਹਾਂ ਤਾਂ ਅਸੀਂ 13 ਦੀਆਂ 13 ਸੀਟਾਂ ਤੇ ਅਲੱਗ ਲੜਾਂਗੇ, ਤੇ ਉਹ ਅਸੀਂ ਇਹ ਵੀ ਸੀਟ ਜਿੱਤ ਕੇ ਭਾਵੇਂ ਪੰਥਕ ਹਲਕਾ ਆ, ਅਜੇ ਤੱਕ ਇੱਥੇ ਕੋਈ ਬੀਜੇਪੀ ਦਾ ਨਹੀਂ ਕੈਂਡੀਡੇਟ ਲੜਿਆ। ਜੇ ਬੀਜੇਪੀ ਦਾ ਕੈਂਡੀਡੇਟ ਵੀ ਲੜਦਾ ਤਾਂ ਤੁਸੀਂ ਵੇਖਿਆ ਸਭ ਪੰਜਾਬ ਨਾਲੋਂ ਵੱਧ ਤੋਂ ਵੱਧ ਸੀਟ, ਵੱਡੀ ਲੀਡ ਨਾਲ ਜਿੱਤ ਕੇ ਸੀਟ ਮੋਦੀ ਜੀ ਦੀ ਝੋਲੀ 'ਚ ਪਾਉਣਗੇ।
ਕਿਸਾਨਾਂ ਦਾ ਮੁੱਦਾ ਜਿਹੜਾ ਬੜੇ ਚਿਰ ਤੋਂ ਲਟਕਿਆ ਪਿਆ, 2 ਸਾਲ ਪਹਿਲਾਂ ਵੀ ਜਦੋਂ ਐਮਐਸਪੀ ਦੀ ਗਰੰਟੀ ਦੀ ਗੱਲ ਕੀਤੀ ਤਾਂ ਮੋਦੀ ਸਰਕਾਰ ਨੇ ਐਮਐਸਪੀ ਕਹਿ ਕੇ ਗਰੰਟੀ ਲਾਗੂ ਨਹੀਂ ਕੀਤੀ ਗਈ। ਹੁਣ ਦੁਬਾਰਾ ਕਿਸਾਨ ਬਰੂਹਾਂ ਤੇ ਜਾ ਕੇ ਬੈਠਾ ਵਾ। ਖੱਟਰ ਸਰਕਾਰ ਵੱਲੋਂ ਵੀ ਸਾਡੇ ਤੇ ਕਿਸਾਨ ਤਸ਼ੱਦਦ ਕੀਤਾ ਜਾ ਰਿਹਾ, ਸੱਤ ਤੋਂ ਜ਼ਿਆਦਾ ਜਿਹੜੇ ਕਿਸਾਨ ਜਿਹੜੇ ਆ ਉਹ ਸ਼ਹੀਦੀ ਪ੍ਰਾਪਤ ਕਰ ਗਏ ਆ। ਕੀ ਲੱਗਦਾ ਵਾ ਵੀ ਐਰਕਾ ਅਗਰ ਮੋਦੀ ਸਰਕਾਰ ਵੱਲੋਂ ਜੇ ਉਹਨਾਂ ਦੇ ਕਾਨੂੰਨ ਜਿਹੜੇ ਨਾ ਪਾਸ ਕੀਤੇ ਗਏ ਤਾਂ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਚੋਣਾਂ ਵਿੱਚ ਕਿਸਾਨ ਤੁਹਾਡਾ ਵਿਰੋਧ ਕਰਨਗੇ?
ਨਹੀਂ ਜੀ, ਵੇਖੋ, ਜਿਹੜਾ ਮੁੱਦਾ ਵਾ ਨਾ, ਉਹ ਬੈਠਣਗੇ, ਮੀਟਿੰਗਾਂ ਹੁੰਦੀਆਂ, ਹੱਲ ਹੋਊਗਾ। ਮੈਂ ਵੀ ਇੱਕ ਕਿਸਾਨ ਦੀ ਧੀ ਆ, ਕਿਸਾਨ ਦੀ ਨੂੰਹ ਆ, ਮੈਂ ਵੀ ਕਿਸਾਨਾਂ ਦੇ ਹੱਕ 'ਚ ਆ। ਮੇਰੇ ਨਾਲ ਵੀ ਵੇਖੋ ਜੋ ਮੋਦੀ ਜੀ ਆਪਾਂ ਨੂੰ ਕਿੰਨੀਆਂ ਸਹੂਲਤਾਂ ਦੇ ਰਹੇ ਆ, ਕਿੰਨੇ ਬੈਨੀਫਿਟ ਆਪਾਂ ਲੈ ਰਹੇ ਆ। ਜੋ ਕੋਈ ਮਸਲਾ ਹੱਲ ਹੋਣ ਵਾਲਾ, ਉਹ ਮੋਦੀ ਜੀ ਨਾਲ ਬੈਠ ਕੇ ਸਾਰੀਆਂ ਇਹਨਾਂ ਦੀ ਮੀਟਿੰਗਾਂ ਹੁੰਦੀਆਂ, ਹੱਲ ਹੋਊਗਾ ਜੀ, ਹੋਊਗਾ।
ਕਦੋਂ ਬੈਠਣਗੇ ਲੋਕ ਸਭਾ ਚੋਣਾਂ ਦੇ? ਅੱਜ ਕੱਲ੍ਹ ਚੋਣ ਜਾਬਤਾ ਤੇ ਲੱਗ ਜਾਣਾ, ਭਲਕੇ ਲੱਗ ਜਾਣਾ।
ਚੱਲਦਾ ਪਿਆ।
ਪਹਿਲਾਂ ਵੀ ਮੀਟਿੰਗਾਂ ਹੋਈਆਂ, ਦਿੱਲੀ 'ਚ ਮੀਟਿੰਗਾਂ ਹੋਈਆਂ ਸੀ, ਮੋਦੀ ਸਰਕਾਰ ਨਾਲ ਕੇਂਦਰੀ ਖੇਤਰੀ ਮੰਤਰੀ ਨਾਲ ਵੀ ਹੋਈਆਂ ਸੀ। ਹੁਣ ਵੀ ਤਿੰਨ ਚਾਰ ਮੀਟਿੰਗਾਂ ਹੋ ਚੁੱਕੀਆਂ ਪੰਜਾਬ ਸਰਕਾਰ ਵਿੱਚ।
ਹੋਊਗਾ ਹੱਲ ਜੀ, ਕਰਨਗੇ ਮੋਦੀ ਜੀ, ਸਭ ਹੱਲ ਕਰਨਗੇ ਸਭ। ਇਹ ਮੇਰੇ ਵੱਸ ਦੀ ਗੱਲ ਨਹੀਂ ਹੈ, ਉੱਪਰ ਦੀ ਗੱਲ ਹੈ, ਸਭ ਹੱਲ ਹੋਊਗਾ ਜੀ। ਮੀਟਿੰਗਾਂ ਦੇ ਵਿੱਚ ਸਭ ਬੈਠ ਕੇ ਉਹਨਾਂ ਨਾਲ ਹੱਲ ਹੋਊਗਾ। ਕਿਸਾਨ ਵੀ, ਉਹ ਕਿਸਾਨਾਂ ਦੇ ਹਿੱਤ 'ਚ ਹੈ ਮੋਦੀ ਜੀ। ਕਿਸਾਨਾਂ ਦੇ ਕਿੰਨਾ ਉਹਨਾਂ ਨੇ ਵੇਖੋ 2-2 ਹਜ਼ਾਰ ਰੁਪਈਆ ਵਾ, ਹੋਰ ਵੀ ਕਿੰਨੀ ਐਮਐਸਪੀ ਆ। ਚਲੋ ਕੁਛ ਜਿਹੜੀਆਂ ਆਪਣੀਆਂ ਫਸਲਾਂ ਹੀ ਇਹ ਬਾਹਰ, ਜਿਹੜੀਆਂ ਤਿੰਨਾਂ ਫਸਲਾਂ ਤੇ ਆਪਾਂ ਨੂੰ ਐਮਐਸਪੀ ਮਿਲਦੀ ਆ, ਦੂਜੀਆਂ ਫਸਲਾਂ ਹੀ ਨਹੀਂ ਆਪਾਂ ਬੀਜਦੇ, ਐਮਐਸਪੀ ਮਿਲਦੀ ਤਾਂ ਹੈਗੀ ਆ, ਬਾਕੀ ਵੀ ਜਿਹੜਾ ਹੈਗਾ ਹੱਲ ਹੋਊਗਾ ਜੀ, ਜਲਦੀ ਹੱਲ ਕਰਨਗੇ ਸਭ ਕੁਛ।